ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਤਪ ਸਥਾਨ ਬੀਬੀ ਮੁਮਤਾਜ਼ ਸਾਹਿਬ ਜੀ। ਇਹ ਗੁਰਦੁਆਰਾ ਸਾਹਿਬ ਪਿੰਡ ਨਾਰੰਗਪੁਰ ਬੜੀ, ਕੁਕਰਾਲੀ ਤੋਂ 3 ਕਿਲੋਮੀਟਰ ਦੂਰ ਤੇ ਰੋਪੜ ਤੋਂ 20 ਕਿਲੋਮੀਟਰ ਦੂਰ ਇੱਕ ਉੱਚੀ ਪਹਾੜੀ ਤੇ ਸੁਸ਼ੋਭਿਤ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 6 ਪੋਹ 1761 ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਸਰਸਾ ਨਦੀ ਪਾਰ ਕਰਕੇ ਜੰਗ ਲੜਦੇ ਹੋਏ ਰੋਪੜ ਪਹੁੰਚੇ, ਤਾਂ ਉੱਥੇ ਗੁਰੂ ਸਾਹਿਬ ਜੀ ਨੇ ਸਿੰਘਾਂ ਨੂੰ ਫਤਿਹਪੁਰ ਦੇ ਗੁਪਤ ਕਿਲ੍ਹੇ ਵਿੱਚ ਜਾਣ ਦਾ ਆਦੇਸ਼ ਦਿੱਤਾ ਤੇ ਆਪ ਭੱਠਾ ਸਾਹਿਬ ਵਾਲੇ ਅਸਥਾਨ ਤੇ ਪਹੁੰਚ ਕੇ ਭੱਠਾ ਠੰਡਾ ਕੀਤਾ। ਭੱਠੇ ਦੇ ਮਾਲਕ ਨਿਹੰਗ ਖਾਂ ਗੁਰੂ ਘਰ ਦਾ ਸ਼ਰਧਾਲੂ ਸੀ। ਉਹ ਗੁਰੂ ਸਾਹਿਬ ਨੂੰ ਆਪਣੇ ਰਿਹਾਇਸ਼ੀ ਕਿਲ੍ਹੇ ਵਿੱਚ ਲੈ ਗਿਆ ਅਤੇ ਸਿਦਕ ਦਿਲੀ, ਨਿਡਰਤਾ, ਸ਼ਰਧਾ ਨਾਲ ਸੇਵਾ ਕੀਤੀ। ਗੁਰੂ ਜੀ ਨਾਲ ਹੋਰ ਵੀ ਸਿੱਖ ਸਨ। ਇੱਧਰ ਬਾਬਾ ਅਜੀਤ ਸਿੰਘ ਜੀ ਵੀ ਜ਼ਖਮੀ ਹੋਏ ਭਾਈ ਬਚਿੱਤਰ ਸਿੰਘ ਜੀ ਨੂੰ ਲੈ ਕੇ ਕਿਲ੍ਹੇ ਵਿੱਚ ਪਹੁੰਚੇ, ਜੋ ਕਿ ਪਿੰਡ ਮਲਕਪੁਰ ਦੇ ਰੰਗੜਾਂ ਨਾਲ ਲੋਹਾ ਲੈਂਦੇ ਹੋਏ ਜ਼ਖਮੀ ਹੋਏ ਸਨ। ਗੁਰੂ ਸਾਹਿਬ ਜੀ ਨੇ ਭਾਈ ਬਚਿੱਤਰ ਸਿੰਘ ਜੀ ਦੇ ਸਰੀਰ ਤੇ ਫੱਟ ਲੱਗੇ ਦੇਖੇ ਅਤੇ ਆਪਣੇ ਨਾਲ ਲੈ ਕੇ ਜਾਣਾ ਮੁਨਾਸਿਬ ਨਾ ਸਮਝਦਿਆਂ ਹੋਇਆਂ ਕੋਟਲਾ ਨਿਹੰਗ ਖਾਂ ਨੂੰ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਸੰਭਾਲ ਕਰਨ ਲਈ ਕਿਹਾ ਅਤੇ ਕਿਹਾ ਕਿ ਇਹ ਸਾਡਾ ਜਾਨੇ ਜਿਗਰ ਸਿੰਘ ਹੈ, ਇਹ ਜ਼ਾਲਮਾਂ ਦੇ ਹੱਥ ਨਾ ਲੱਗੇ, ਤੁਸੀਂ ਇਸ ਦੀ ਸੇਵਾ ਸੰਭਾਲ ਕਰਨੀ ਹੈ ਅਤੇ ਇਹਨਾਂ ਦੀ ਸ਼ਹੀਦੀ ਸਥਾਨ ਵੀ ਇੱਥੇ ਹੀ ਹੈ। ਅਤੇ ਆਪਣੇ ਨਿਡਰ ਸੇਵਕ ਭਾਈ ਨਿਹੰਗ ਖਾਂ ਜੀ ਨੂੰ ਇੱਕ ਕਟਾਰ, ਇੱਕ ਗੈਂਡੇ ਦੀ ਢਾਲ, ਕਿਰਪਾਨ ਅਤੇ ਤੇਗਾ ਬਖਸ਼ਿਆ, ਜੋ ਕਿ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਸੁਸ਼ੋਭਿਤ ਹਨ। ਗੁਰੂ ਜੀ ਨੇ ਭਾਈ ਨਿਹੰਗ ਖਾਂ ਜੀ ਦੀ ਬੇਟੀ ਬੀਬੀ ਮੁਮਤਾਜ਼ ਨੂੰ ਗਾਤਰੇ ਸਮੇਤ ਆਪਣੀ ਕਿਰਪਾਨ ਦਿੰਦੇ ਹੋਏ ਕਿਹਾ ਕਿ ਇਹਨਾਂ ਦੀ ਇਬਾਦਤ ਹੀ ਸਾਡੀ ਇਬਾਦਤ ਹੋਵੇਗੀ ਅਤੇ ਵਰ ਦਿੱਤਾ ਕਿ ਅਸੀਂ ਹਮੇਸ਼ਾ ਤੁਹਾਡੇ ਅੰਗ ਸੰਗ ਰਹਾਂਗੇ। ਇਹ ਖੁਸ਼ੀਆਂ ਬਖਸ਼ ਕੇ ਗੁਰੂ ਸਾਹਿਬ ਜੀ ਭਾਈ ਬਚਿੱਤਰ ਸਿੰਘ ਜੀ ਨੂੰ ਛੱਡ ਕੇ ਖਾਨਪੁਰ, ਰਾਮਪੁਰ, ਬਾਹਮਣ ਮਾਜਰੇ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਵੱਲ ਚਲੇ ਗਏ। ਇੱਧਰ ਗੁਰੂ ਸਾਹਿਬ ਜੀ ਦੀ ਖੋਜ ਕਰਦੇ ਮੁਗਲ ਫੌਜਾਂ ਦਾ ਦਸਤਾ ਰੋਪੜ ਕੋਤਵਾਲੀ ਚੌਧਰੀ ਜਾਫਰ ਅਲੀ ਖਾਂ ਦੀ ਅਗਵਾਈ ਵਿੱਚ ਪੱਕੀ ਸੂਹ ਪਾ ਕੇ ਪਹੁੰਚ ਗਿਆ। ਉਸ ਨੇ ਨਿਹੰਗ ਖਾਂ ਜੀ ਦੇ ਕਿਲ੍ਹੇ ਦੀ ਇਹ ਕਹਿ ਕੇ ਤਲਾਸ਼ੀ ਮੰਗੀ ਕਿ ਤੇਰੇ ਕਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਠਹਿਰੇ ਹੋਏ ਹਨ। ਨਿਹੰਗ ਖਾਂ ਨੇ ਸਾਰੇ ਕਿਲ੍ਹੇ ਦੀ ਤਲਾਸ਼ੀ ਦਿੱਤੀ। ਉਸ ਕਮਰੇ ਦੀ ਤਲਾਸ਼ੀ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਵਿੱਚ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਵਿੱਚ ਬੀਬੀ ਮੁਮਤਾਜ਼ ਜੀ ਲੱਗੇ ਹੋਏ ਸਨ। ਫੌਜਦਾਰ ਦੇ ਕਾਰਨ ਪੁੱਛਣ ਤੇ ਭਾਈ ਨਿਹੰਗ ਖਾਂ ਜੀ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਬੇਟੀ ਅਤੇ ਦਾਮਾਦ ਠਹਿਰੇ ਹੋਏ ਹਨ। ਫੌਜਦਾਰ ਨੇ ਗੁਸਤਾਖੀ ਮਾਫ਼ ਕਹਿੰਦਿਆਂ ਹੋਇਆਂ ਫੌਜ ਵਾਪਸ ਲੈ ਕੇ ਚੱਲ ਪਿਆ। ਬੀਬੀ ਮੁਮਤਾਜ਼ ਜੀ ਨੇ ਆਪਣੇ ਪਿਤਾ ਦੇ ਇਹ ਬੋਲ ਸੁਣ ਕੇ ਭਾਈ ਬਚਿੱਤਰ ਜੀ ਨੂੰ ਆਪਣਾ ਪਤੀ ਪ੍ਰਵਾਨ ਕਰ ਲਿਆ। ਗੁਰੂ ਜੀ ਦੇ ਜਾਣ ਤੋਂ ਬਾਅਦ ਭਾਈ